ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਫਰੀਦਕੋਟ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਵਿੱਢੀ ਗਈ ਹੈ। ਇਹਨਾਂ ਦੇ ਖਿਲਾਫ ਸਖਤ ਅਸੀਂ ਕਾਰਵਾਈ ਜਿਹੜੀ ਕਰ ਰਹੇ ਹਾਂ। ਇਸੇ ਸਬੰਧ ਦੇ ਵਿੱਚ ਉਨੱਤੀ ਸੱਤ ਪੱਚੀ ਨੂੰ A S I Darshan Singh, anti narcotic cell, C I A staff Jaito, ਉਹਨਾਂ ਨੇ ਗਸ਼ਤ ਦੇ ਦੌਰਾਨ ਜਦੋਂ ਹਾਈਵੇ ਤੋਂ ਘਨੀਏ ਸਾਈਡ ਨੂੰ ਜੇ ਜਾ ਰਹੇ ਸੀ ਤਾਂ ਉੱਧਰੋਂ ਇੱਕ ਸਵਿਫਟ ਕਾਰ ਆ ਜਿਹੜੀ ਉਹ ਆਂਦੀ ਨਜ਼ਰ ਆਈ। ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸ਼ੱਕ ਦੇ ਬਿਨਾਂ ਤੇ, ਤਾਂ ਉਹਨੇ ਉਹ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਸਾਥੀਆਂ ਦੇ ਮਦਦ ਨਾਲ ਜਦੋਂ ਉਹਨੂੰ ਗ੍ਰਿਫਤਾਰ ਕੀਤਾ। ਸੋਹਣਜੀਤ ਸਿੰਘ ਉਰਫ ਹੀਰਾ ਪੁੱਤਰ ਪ੍ਰਤਾਪ ਸਿੰਘ ਵਾਸੀ ਸੁਰਜੀਤਪੁਰਾ ਦਿਆਲਪੁਰਾ ਭਾਈਕਾ ਜ਼ਿਲ੍ਹਾ ਬਠਿੰਡਾ ਜਿਹੜੇ ਆ, ਇਹਨੂੰ ਜਿਹੜਾ ਉੱਥੋਂ ਰੋਕ ਕੇ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੀ ਸਵਿਫਟ ਡਿਜ਼ਾਇਰ ਕਾਰ ਦੀ ਤਲਾਸ਼ੀ ਜਦੋਂ ਕੀਤੀ ਗਈ ਤਾਂ ਉਹਦੇ ਵਿੱਚੋਂ ਇੱਕ ਕੁਇੰਟਲ ਤੇ ਛਪੰਜਾ ਕਿਲੋ ਜਿਹੜੀ ਭੁੱਕੀ ਹੈ ਜਿਹੜੀ ਉਹ ਭੁੱਕੀ ਡੋਡਾ ਪੋਸਤ ਉਹ ਜਿਹੜੇ ਬਰਾਮਦ ਕੀਤੇ ਗਏ। ਇਸ ਦੇ ਖਿਲਾਫ ਮੁਕੱਦਮਾ ਜਿਹੜਾ ਹੈ ਥਾਣਾ ਬਾਜਾਖਾਨਾ ਵਿਖੇ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਸੰਬੰਧੀ ਅਸੀਂ ਤੇ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਬੈਕਵਰਡ ਤੇ ਫਾਰਵਰਡ ਲਿੰਕ ਹੈ ਜਿਹੜੇ ਉਹ ਅਸੀਂ ਕਲੀਅਰ ਕਰ ਰਹੇ ਹਾਂ ਕਿ ਇਹਦੇ ਨਾਲ ਹੋਰ ਕਿਹੜਾ ਕਿਹੜਾ ਸ਼ਾਮਲ ਸੀ, ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿੱਥੇ ਇਹ ਜਿਹੜੀ ਹੈ ਭੁੱਕੀ ਉਹ ਸਪਲਾਈ ਕਰਨੀ ਸੀ।
ਸਰ, ਮੌਕੇ ਤੇ ਕੋਈ ਹੋਰ ਸਾਥੀ ਵੀ ਸੀ?
ਨਹੀਂ, ਇੱਥੇ ਮੌਕੇ ਤੇ ਇਹ ਇਕੱਲੇ ਨੂੰ ਗ੍ਰਿਫਤਾਰ ਕੀਤਾ ਹੈ।
ਇਹਦੇ ਬੈਕਗ੍ਰਾਉਂਡ ਜੀ ਕੋਈ?
ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈ, ਮੁਕੱਦਮਾ ਨੰਬਰ ਬਾਨਵੇਂ ਮਿਤੀ ਪੰਜ ਗਿਆਰਾਂ ਦੋ ਹਜ਼ਾਰ ਬਾਈ, ਇਸੇ ਤਰ੍ਹਾਂ ਐਨਡੀਪੀਐਸ ਐਕਟ ਦੀ ਭੁੱਕੀ ਦੀ ਬਰਾਮਦਗੀ ਦੇ ਸੰਬੰਧ ਵਿੱਚ ਪਹਿਲਾਂ ਹੀ ਦਰਜ ਹੈ।